ਇਹ ਵਾਲਾ ਵੀਡੀਓ ਬਣਾਉਣ ਦੇ ਲਈ ਮੈਂ ਆਪਣੀ ਨਿੱਜੀ ਲਾਇਬ੍ਰੇਰੀ ਦੇ ਵਿੱਚੋਂ ਤਿੰਨ ਕਿਤਾਬਾਂ ਦਾ ਰੈਫਰੈਂਸ ਲਿਆ। ਮੈਂ ਤੁਹਾਨੂੰ ਉਹ ਤਿੰਨੇ ਕਿਤਾਬਾਂ ਇੱਕ ਵਾਰ ਦਿਖਾ ਵੀ ਦਿੰਨਾ। ਸਭ ਤੋਂ ਪਹਿਲੀ ਕਿਤਾਬ ਹੈਗੀ ਹੈ ਜੀ ਨਾਰਮਨ ਡੇਵਿਸ ਹੋਣਾ ਦੀ ਲਿਖੀ ਹੋਈ ਯੂਰਪ। ਤੇਰਾਂ ਸੌ ਪੰਨਿਆਂ ਦੀ ਕਿਤਾਬ ਹੈਗੀ ਆ ਇਹ, ਤੇ ਯੂਰਪ ਦਾ ਪਿਛਲੇ ਤਕਰੀਬਨ ਬਾਰਾਂ ਹਜ਼ਾਰ ਸਾਲਾਂ ਦਾ ਇਤਿਹਾਸ ਹੈਗਾ ਇਹਨਾਂ ਤੇਰਾਂ ਸੌ ਪੰਨਿਆਂ ਦੇ ਵਿੱਚ। ਦੂਸਰੀ ਕਿਤਾਬ ਹੈਗੀ ਹੈ ਜੀ ਪੋਸਟ ਵਾਰ, ਟੋਨੀ ਜੁੱਟ ਹੋਣਾ ਦੀ ਲਿਖੀ ਹੋਈ, ਤੇ ਇਹਦੇ ਵਿੱਚ ਯੂਰਪ ਦੀ ਹਿਸਟਰੀ ਹੈਗੀ ਆ ਦੂਸਰੀ ਵਿਸ਼ਵ ਜੰਗ ਤੋਂ ਬਾਅਦ ਦੀ। ਤੇ ਤੀਸਰੀ ਕਿਤਾਬ ਜਿਹਦਾ ਮੈਂ ਜ਼ਿਕਰ ਕੀਤਾ ਉਹ ਹੈਗੀ ਆ ਔਰਲੈਂਡੋ ਫਾਈਵਸ ਹੋਣਾ ਦੀ ਦਾ ਕ੍ਰੀਮੀਅਨ ਵਾਰ। ਇਹ ਹੈਗੀ ਆ ਜੀ ਇਹ ਵਾਲੀ ਕਿਤਾਬ। ਤੇ ਇਹਨਾਂ ਤਿੰਨੇ ਕਿਤਾਬਾਂ ਤੋਂ ਜੋ ਵੀ ਮੈਨੂੰ ਸਭ ਕੁਝ ਮਿਲਿਆ ਵਾ ਹਾਲੇ ਤੱਕ ਦਾ ਰਸ਼ੀਆ ਤੇ ਯੂਕਰੇਨ ਦੇ ਬਾਰੇ ਚ ਜਿੰਨੀ ਕੁ ਨੌਲੇਜ ਹਾਸਲ ਕੀਤੀ, ਉਹਦੇ ਉੱਪਰ ਹੀ ਮੈਂ ਇੱਕ ਵੀਡੀਓ ਬਣਾਇਆ ਤਾਂ ਕਿ ਮੈਂ ਤੁਹਾਡੇ ਤੱਕ ਲੈ ਕੇ ਆਵਾਂ ਰਸ਼ੀਆ ਤੇ ਯੂਕਰੇਨ ਦੇ ਆਪਸ ਦੇ ਵਿੱਚ ਦੇ ਸੰਬੰਧ, ਜਿਹੜੇ ਪਿਛਲੇ ਤਕਰੀਬਨ ਮੇਨਲੀ ਪੰਦਰਾਂ ਸੌ ਸਾਲਾਂ ਤੱਕ ਦੇ ਆਪਸ ਦੇ ਵਿੱਚ ਰਹੇ ਆ। ਤਕਰੀਬਨ ਅੱਠਵੀਂ ਸਦੀ ਤੋਂ ਜਿਹੜੇ ਨਾਰਸ ਟਰੇਡਰ ਸੀਗੇ ਉਹ ਬਾਲਟਿਕ ਸਾਗਰ ਤੋਂ ਬਲੈਕ ਸੀ ਤੱਕ ਆਉਣਾ ਸ਼ੁਰੂ ਹੋਏ ਆਪਣੀਆਂ ਕਿਸ਼ਤੀਆਂ ਦੇ ਰਾਹੀਂ। ਇਹ ਉਹ ਏਰੀਆ ਵਾ ਜਿਹਨੂੰ ਅੱਜ ਦਾ ਆਪਾਂ ਯੂਕਰੇਨ ਕਹਿ ਦਿੰਦੇ ਆ। ਇਹਨਾਂ ਦੇ ਵਿੱਚੋਂ ਜ਼ਿਆਦਾਤਰ ਲੋਕ ਆਏ ਸੀ ਜਿਹਨੂੰ ਅੱਜ ਦਾ ਸਵੀਡਨ ਕਿਹਾ ਜਾਂਦਾ ਵਾ ਉਸ ਖਿੱਤੇ ਤੋਂ, ਤੇ ਕਿਉਂਕਿ ਇਹ ਲੋਕ ਨਦੀਆਂ ਨੂੰ ਪਾਰ ਕਰਕੇ ਕਿਸ਼ਤੀਆਂ ਦੇ ਰਾਹੀਂ ਆਏ, ਇਸੇ ਕਰਕੇ ਇਹਨਾਂ ਦਾ ਨਾਮ ਪੈ ਗਿਆ ਰਸ। ਰਸ ਉਸ ਟਾਈਮ ਦੀ ਲੋਕਲ ਲੈਂਗੁਏਜ ਦੇ ਵਿੱਚ ਉਹਨਾਂ ਲੋਕਾਂ ਨੂੰ ਕਿਹਾ ਜਾਂਦਾ ਸੀ ਜਿਹੜੇ ਸਮੁੰਦਰੀ ਯਾਤਰਾ ਕਰਦੇ ਸੀ, ਕਿਸ਼ਤੀਆਂ ਦੇ ਉੱਪਰ ਸਫ਼ਰ ਕਰਦੇ ਸੀ। ਤੇ ਇਸੇ ਰਸ ਤੋਂ ਹੌਲੀ-ਹੌਲੀ ਕਰਕੇ ਬਣਦਾ ਵਾ ਰਸ਼ੀਆ, ਬੇਲਾਰੂਸ। ਨਾਮ ਜਿਹੜਾ ਹੈਗਾ ਯੂਕਰੇਨ ਉਹ ਹਾਲੇ ਹੋਰ ਬਹੁਤ ਸਾਰੀਆਂ ਸਦੀਆਂ ਤੱਕ ਹੋਂਦ ਵਿੱਚ ਨਹੀਂ ਆਉਣਾ ਸੀ, ਪਰ ਜਿਹੜਾ ਨਾਮ ਹੋਂਦ ਵਿੱਚ ਆ ਚੁੱਕਿਆ ਸੀ ਉਹ ਸੀਗਾ ਕੀਵ, ਅੱਜ ਦੀ ਜਿਹੜੀ ਯੂਕਰੇਨ ਦੀ ਕੈਪੀਟਲ ਆ। ਉਸ ਟਾਈਮ ਦੇ ਉੱਪਰ ਕੀਵ ਦੇ ਆਲੇ ਦੁਆਲੇ ਇਹ ਜਿੰਨੇ ਵੀ ਟਰੇਡਰ ਸੀਗੇ ਕਿਸ਼ਤੀਆਂ ਦੇ ਉੱਪਰ ਆਏ ਹੋਏ, ਇਹ ਸੈਟਲ ਹੋਣੇ ਸ਼ੁਰੂ ਹੋਏ। ਹੌਲੀ-ਹੌਲੀ ਕਰਕੇ ਕੀਵ ਇੱਥੋਂ ਦਾ ਇੱਕ ਬਹੁਤ ਹੀ ਜ਼ਿਆਦਾ ਵੱਡਾ ਸ਼ਹਿਰ ਬਣ ਜਾਂਦਾ ਵਾ। ਤੇ ਹੈਰਾਨੀ ਦੀ ਗੱਲ ਆ ਤੇ ਬੜੀ ਦਿਲਚਸਪ ਹੈਗੀ ਆ ਕਿ ਰਸ਼ੀਆ, ਮਾਸਕੋ ਤੇ ਈਵਨ ਯੂਕਰੇਨ ਇਹਨਾਂ ਸਾਰਿਆਂ ਤੋਂ ਪਹਿਲਾਂ ਆ ਜਾਂਦਾ ਵਾ ਕੀਵ। ਤੇ ਬਾਰ੍ਹਵੀਂ ਸਦੀ ਆਉਂਦੇ ਆਉਂਦੇ, ਮਤਲਬ ਅਗਲੇ ਚਾਰ ਸੌ ਸਾਲਾਂ ਤੱਕ ਕੀਵ ਸ਼ਹਿਰ ਦੀ ਜਿਹੜੀ ਪ੍ਰਸਿੱਧੀ ਹੁੰਦੀ ਆ ਤੇ ਨਾਲ ਦੀ ਨਾਲ ਹੀ ਇਹਦੀ ਪਾਵਰ ਹੁੰਦੀ ਆ, ਅਸਰ ਰਸੂਖ ਹੁੰਦਾ, ਉਹ ਇੰਨਾ ਕੁ ਜ਼ਿਆਦਾ ਵੱਧ ਜਾਂਦਾ ਕਿ ਅੱਠਵੀਂ ਤੋਂ ਲੈ ਕੇ ਬਾਰ੍ਹਵੀਂ ਸਦੀ ਤੱਕ ਜਿੰਨੇ ਵੀ ਅਗਲੇ ਚਾਰ ਸੌ ਸਾਲਾਂ ਤੱਕ ਲੋਕ ਇਹ ਆਉਂਦੇ ਰਹਿੰਦੇ ਆ, ਜਿਨ੍ਹਾਂ ਨੂੰ ਹੌਲੀ-ਹੌਲੀ ਰਸ ਲੋਕ ਕਿਹਾ ਜਾਣ ਲੱਗਿਆ, ਕੀਵ ਇਹਨਾਂ ਸਾਰਿਆਂ ਦੇ ਲਈ ਸਭ ਤੋਂ ਮੇਨ ਸੈਂਟਰ ਬਣ ਜਾਂਦਾ, ਇਹਨਾਂ ਦੀ ਸੱਭਿਅਤਾ ਦਾ ਧੁਰਾ ਬਣ ਜਾਂਦਾ। ਜਿਵੇਂ ਕਿ ਹਰੇਕ ਚੀਜ਼ ਦਾ ਇੱਕ ਸਟਾਰਟਿੰਗ ਪੁਆਇੰਟ ਹੁੰਦਾ ਤੇ ਇੱਕ ਉਹਦਾ ਅੰਤਲਾ ਪੁਆਇੰਟ ਹੁੰਦਾ, ਉਸੇ ਤਰ੍ਹਾਂ ਹੀ ਇੱਕ ਦਿਨ ਅੰਤ ਹੁੰਦਾ ਵਾ ਕੀਵ ਦੇ ਅਸਰ ਰਸੂਖ ਦਾ, ਤੇ ਇਹਦਾ ਅੰਤ ਕਰਦੀਆਂ ਨੇ ਮੰਗੋਲਾਂ ਦੀਆਂ ਫੌਜਾਂ। ਸਾਲ ਹੁੰਦਾ ਬਾਰਾਂ ਸੌ ਤੇਈ ਦਾ। ਮੰਗੋਲਾਂ ਨੇ ਅਸਲ ਦੇ ਵਿੱਚ ਇਕੱਲੇ ਕੀਵ ਦਾ ਅੰਤ ਹੀ ਨਹੀਂ ਕੀਤਾ, ਬਹੁਤ ਵੱਡੇ ਵੱਡੇ ਅੰਪਾਇਰਸ, ਬਹੁਤ ਵੱਡੀਆਂ ਵੱਡੀਆਂ ਸੱਭਿਅਤਾਵਾਂ ਦਾ ਅੰਤ ਕੀਤਾ, ਤੇ ਉਹਨਾਂ ਦੇ ਵਿੱਚੋਂ ਇੱਕ ਹੁੰਦਾ ਕੀਵ ਦਾ ਆਪਣਾ ਅੰਪਾਇਰ।
ਤੇ ਇਸ ਤੋਂ ਬਾਅਦ ਕੀਵ ਦੇ ਉੱਤੋਂ ਰਸ ਲੋਕਾਂ ਦਾ ਜਿਹੜਾ ਦਬਦਬਾ ਹੁੰਦਾ ਉਹ ਹਟ ਜਾਂਦਾ, ਉਹਨਾਂ ਦੀ ਥਾਂ ਦੇ ਉੱਪਰ ਆ ਜਾਂਦੇ ਆ ਗੋਲਡਨ ਹੋਰਡ। ਇਹ ਗੋਲਡਨ ਹੋਰਡ ਉਹੀ ਹੁੰਦੇ ਆ ਜਿਹੜੇ ਮੰਗੋਲ ਆਰਮੀ ਦੇ ਨਾਲ ਇੱਥੇ ਆਏ ਹੁੰਦੇ ਆ। ਹੁਣ ਜਦੋਂ ਇੱਕ ਪਾਸੇ ਰਸ ਲੋਕਾਂ ਦੇ ਲਈ ਕੀਵ ਦੀ ਮਹੱਤਤਾ ਘਟ ਜਾਂਦੀ ਆ, ਕੀਵ ਬਹੁਤ ਹੀ ਜ਼ਿਆਦਾ ਵੀਕ ਹੋ ਜਾਂਦਾ, ਕਮਜ਼ੋਰ ਹੋ ਜਾਂਦਾ, ਤਾਂ ਹੌਲੀ-ਹੌਲੀ ਕਰਕੇ ਇੱਕ ਨਵਾਂ ਸੈਂਟਰ ਬਣਨਾ ਸ਼ੁਰੂ ਹੋ ਜਾਂਦਾ ਇਹਨਾਂ ਸਾਰੇ ਲੋਕਾਂ ਦੇ ਲਈ। ਤੇ ਇਹ ਸੈਂਟਰ ਕਿੱਥੇ ਬਣਦਾ ਵਾ? ਮਾਸਕੋ ਦੇ ਵਿੱਚ। ਜਿਸ ਤਰ੍ਹਾਂ ਇੱਕ ਦਿਨ ਕੀਵ ਦੇ ਉੱਪਰ ਰਸ ਲੋਕਾਂ ਦਾ ਪ੍ਰਭਾਵ ਖਤਮ ਹੋਇਆ, ਉਸੇ ਤਰ੍ਹਾਂ ਹੌਲੀ-ਹੌਲੀ ਕਰਕੇ ਗੋਲਡਨ ਹੋਰਡ ਦਾ ਪ੍ਰਭਾਵ ਵੀ ਕੀਵ ਦੇ ਉੱਪਰ ਖਤਮ ਹੋ ਜਾਂਦਾ ਤੇ ਉਸ ਤੋਂ ਬਾਅਦ ਇੱਥੇ ਪ੍ਰਭਾਵ ਬਣ ਜਾਂਦਾ ਕੋਸਾਕ ਲੋਕਾਂ ਦਾ। ਪਰ ਕੋਸਾਕ ਲੋਕ ਵੀ ਆਪਣੇ ਆਪ ਨੂੰ ਰਸ ਲੋਕਾਂ ਵਾਂਗੂ ਹੀ ਮੰਨਦੇ ਆ ਤੇ ਹੁਣ ਉਹ ਵੀ ਆਪਣੀ ਸੱਭਿਅਤਾ ਦਾ ਕੇਂਦਰ ਕਿਹਨੂੰ ਮੰਨ ਰਹੇ ਆ? ਮਾਸਕੋ ਨੂੰ। ਤੇ ਹੁਣ ਆ ਜਾਂਦਾ ਸਾਲ ਸੋਲਾਂ ਸੌ ਚੁਰੰਜਾ ਦਾ। ਜਿਹੜੇ ਇਹ ਕੋਸਾਕ ਲੋਕ ਹੁੰਦੇ ਆ ਕੀਵ ਦੇ, ਰਸ਼ੀਆ ਦੀ ਜਿਹੜੀ ਇੱਕ ਡਾਇਨੈਸਟੀ ਰਹੀ ਆ ਰੋਮਾਨੋਵ ਹੋਣਾਂ ਦੀ, ਜਿਨ੍ਹਾਂ ਦੇ ਆਖਰੀ ਰਾਜੇ ਨੂੰ ਮਾਰਿਆ ਜਾਂਦਾ ਜਦੋਂ ਰਸ਼ੀਆ ਦੇ ਵਿੱਚ ਰੈਵੋਲੂਸ਼ਨ ਆ ਜਾਂਦਾ, ਉਸੇ ਹੀ ਡਾਇਨੈਸਟੀ ਦਾ ਦੂਸਰਾ ਰਾਜਾ ਹੁੰਦਾ ਜ਼ਾਰ ਅਲੈਕਸਿਸ। ਹੁਣ ਸੋਲਾਂ ਸੌ ਚੁਰੰਜਾ ਦੇ ਵਿੱਚ ਇਹ ਜਿਹੜੇ ਕੋਸਾਕ ਲੋਕ ਨੇ, ਇਹ ਜ਼ਾਰ ਅਲੈਕਸਿਸ ਦੇ ਨਾਲ ਇੱਕ ਸੰਧੀ ਕਰਦੇ ਆ ਜਿਹਨੂੰ ਕਿਹਾ ਜਾਂਦਾ ਵਾ ਟ੍ਰੀਟੀ ਆਫ ਪੇਰੇਯਾਸਲਾਵ। ਹੁਣ ਇਸ ਸੰਧੀ ਦੇ ਅਕੋਰਡਿੰਗ ਜਿਹੜੇ ਵੀ ਕੀਵ ਦੇ ਆਸੇ-ਪਾਸੇ ਰਹਿਣ ਵਾਲੇ ਰਸ ਲੋਕ ਨੇ, ਉਹ ਆਪਣੇ ਆਪ ਨੂੰ ਮਾਸਕੋ ਦਾ ਹੀ ਹਿੱਸਾ ਮੰਨਦੇ ਆ ਤੇ ਉਹਦੀ ਅਧੀਨਗੀ ਨੂੰ ਸਵੀਕਾਰ ਕਰਦੇ ਆ। ਹੁਣ ਕਹਾਣੀ ਦੇ ਵਿੱਚ ਆਉਂਦਾ ਵਾ ਇੱਕ ਹੋਰ ਬਹੁਤ ਹੀ ਜ਼ਿਆਦਾ ਇਤਿਹਾਸਕ ਤੇ ਇੰਪੋਰਟੈਂਟ ਏਰੀਆ, ਤੇ ਇਹ ਏਰੀਆ ਹੈਗਾ ਕਰੀਮੀਆ ਦਾ। ਜਿਹੜਾ ਯੂਕਰੇਨ ਦਾ ਕਰੀਮੀਆ ਏਰੀਆ ਵਾ, ਇਹ ਉਸ ਟਾਈਮ ਦੇ ਉੱਪਰ ਬਿਲਕੁਲ ਸੈਂਡਵਿਚ ਬਣਿਆ ਹੋਇਆ ਸੀ ਆਪਣੇ ਸੱਜੇ ਤੇ ਖੱਬੇ ਪਾਸੇ ਦੇ ਦੋ ਬਹੁਤ ਹੀ ਜ਼ਿਆਦਾ ਵੱਡੇ ਸ਼ਕਤੀਸ਼ਾਲੀ ਅੰਪਾਇਰਾਂ ਦਾ। ਇੱਕ ਪਾਸੇ ਸੀਗਾ ਰਸ਼ੀਅਨ ਅੰਪਾਇਰ ਤੇ ਦੂਸਰੇ ਪਾਸੇ ਸੀਗਾ ਆਟੋਮਨ ਅੰਪਾਇਰ। ਸਾਲ ਆਉਂਦਾ ਸਤਾਰਾਂ ਸੌ ਤਿਰਾਸੀ ਦਾ, ਜਦੋਂ ਰਸ਼ੀਆ ਵਾਲੇ ਆਪਣੀ ਮਹਾਰਾਣੀ ਜ਼ਰੀਨਾ ਕੈਥਰੀਨ ਦਾ ਗ੍ਰੇਟ ਦੀ ਅਗਵਾਈ ਦੇ ਵਿੱਚ ਕਰੀਮੀਆ ਨੂੰ ਹਥਿਆ ਲੈਂਦੇ ਆ ਤੇ ਰਸ਼ੀਆ ਦਾ ਹਿੱਸਾ ਬਣਾ ਲੈਂਦੇ ਆ। ਹੁਣ ਸਾਲ ਆ ਗਿਆ ਅਠਾਰਾਂ ਸੌ ਚਾਰ ਦਾ। ਉੱਨੀਵੀਂ ਸਦੀ ਦੇ ਸਟਾਰਟਿੰਗ ਤੱਕ ਜਿਹੜੇ ਵੀ ਲੋਕ ਕੀਵ ਸ਼ਹਿਰ ਦੇ ਆਸੇ-ਪਾਸੇ ਰਹਿੰਦੇ ਸੀਗੇ, ਉਹ ਹੁਣ ਹੌਲੀ-ਹੌਲੀ ਕਰਕੇ ਆਪਣੇ ਆਪ ਨੂੰ ਰਸ਼ੀਆ ਤੋਂ, ਮਾਸਕੋ ਤੋਂ ਅੱਡ ਸਮਝਣ ਲੱਗੇ ਤੇ ਆਪਣੀ ਆਇਡੈਂਟੀਟੀ ਨੂੰ ਵੀ ਅਲੱਗ ਕਰਕੇ ਦੇਖਣ ਲੱਗੇ। ਪਰ ਪ੍ਰੋਬਲਮ ਇਹ ਸੀ, ਮਾਸਕੋ ਤੇ ਰਸ਼ੀਆ ਦੇ ਜਿੰਨੇ ਵੀ ਜ਼ਾਰ ਸੀਗੇ, ਉਹ ਸਾਰੇ ਦੇ ਸਾਰੇ ਕੀਵ ਦੇ ਲੋਕਾਂ ਨੂੰ, ਜਿੰਨੇ ਵੀ ਰਸ ਲੋਕ ਸੀ, ਚਾਹੇ ਉਹ ਬੇਲਾਰੂਸ ਦੇ ਹੋਣ ਚਾਹੇ ਉਹ ਯੂਕਰੇਨ ਦੇ ਹੋਣ, ਉਹਨਾਂ ਨੂੰ ਆਪਣੇ ਹੀ ਭਾਈ ਬੰਧੂ ਸਮਝਦੇ ਸੀ ਤੇ ਆਪਣੇ ਹੀ ਅੰਪਾਇਰ ਦਾ ਇੱਕ ਹਿੱਸਾ ਸਮਝਦੇ ਸੀ। ਪਰ ਹੁਣ ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਕਿ ਜਿਹੜੇ ਕੀਵ ਦੇ ਲੋਕ ਨੇ ਉਹ ਆਪਣੇ ਆਪ ਨੂੰ ਹੁਣ ਅਲੱਗ ਸਮਝਣ ਲੱਗ ਗਏ, ਤਾਂ ਰਸ਼ੀਆ ਦੇ ਅਲੱਗ-ਅਲੱਗ ਜ਼ਾਰ ਇੱਥੇ ਕੀ ਕਰਦੇ ਆ, ਯੂਕਰੇਨ ਦੀ ਜਿਹੜੀ ਆਪਣੀ ਭਾਸ਼ਾ ਹੈਗੀ ਆ ਉਹਦੀ ਕਿਸੇ ਵੀ ਥਾਂ ਦੇ ਉੱਪਰ ਵਰਤੋਂ ਦੇ ਉੱਪਰ ਪੂਰੀ ਤਰ੍ਹਾਂ ਦੇ ਨਾਲ ਪਾਬੰਦੀ ਲਾ ਦਿੱਤੀ ਜਾਂਦੀ ਆ, ਰੋਕ ਲਾ ਦਿੱਤੀ ਜਾਂਦੀ ਆ। ਹੁਣ ਆਉਂਦਾ ਅਕਤੂਬਰ ਅਠਾਰਾਂ ਸੌ ਤਰਵੰਜਾ, ਜਦੋਂ ਇਤਿਹਾਸ ਦੀ ਇੱਕ ਬਹੁਤ ਹੀ ਜ਼ਿਆਦਾ ਵੱਡੀ ਤੇ ਮਹੱਤਵਪੂਰਨ ਲੜਾਈ ਲੜੀ ਜਾਂਦੀ ਆ, ਤੇ ਇਹ ਲੜਾਈ ਲੜੀ ਜਾਂਦੀ ਆ ਇੱਕ ਵਾਰੀ ਫੇਰ ਕਰੀਮੀਆ ਨਾਮ ਦੇ ਇਸ ਏਰੀਏ ਦੇ ਲਈ, ਜਿਹਦੇ 'ਚ ਇੱਕ ਪਾਸੇ ਹੈਗਾ ਕੱਲਾ ਰਸ਼ੀਅਨ ਅੰਪਾਇਰ, ਦੂਸਰੇ ਪਾਸੇ ਹੈ ਓਟੋਮਨਸ, ਫਰਾਂਸ ਤੇ ਨਾਲ ਦੀ ਨਾਲ ਹੀ ਬਰਤਾਨੀਆ। ਇਸ ਲੜਾਈ ਦੇ ਵਿੱਚੋਂ ਬਹੁਤ ਸਾਰੇ ਲੈਜੈਂਡਸ ਨਿਕਲਦੇ ਆ, ਜਿਨ੍ਹਾਂ ਦੇ ਵਿੱਚੋਂ ਕੁਝ ਖਾਸ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਨੇ, ਤੇ ਇੱਕ ਹੈਗਾ ਜਿਹਦੇ ਬਾਰੇ ਤੁਸੀਂ ਸ਼ਾਇਦ ਸੁਣਿਆ ਹੋਊਗਾ, the Charge of Light Brigade, ਦੂਸਰਾ ਹੈਗਾ ਦ ਥਿਨ ਰੈੱਡ ਲਾਈਨ। ਅਲਮਾ ਤੇ ਬਾਲਕਲਾਵਾ ਦੀਆਂ ਲੜਾਈਆਂ ਇੰਨੀਆਂ ਕੁ ਜ਼ਿਆਦਾ ਖਤਰਨਾਕ ਹੁੰਦੀਆਂ, ਅੱਜ ਤੱਕ ਵੀ ਯੂਰਪ ਦੇ ਵਿੱਚ ਉਹਨਾਂ ਨੂੰ ਪੜ੍ਹਾਇਆ ਜਾਂਦਾ। ਇਸ ਤੋਂ ਬਾਅਦ ਫਲੋਰੈਂਸ ਨਾਈਟਿੰਗੇਲ ਆਉਂਦੇ ਆ, ਉਹਨਾਂ ਦੀ ਆਪਣੀ ਕਹਾਣੀ ਆ। ਇੱਕ ਨਰਸ ਦੇ ਤੌਰ ਤੇ ਇਸ ਲੜਾਈ ਦੀਆਂ ਦੁਸ਼ਵਾਰੀਆਂ ਨੂੰ ਦੇਖਦੇ ਆ ਤੇ ਇਸ ਲੜਾਈ ਤੋਂ ਬਾਅਦ ਹੀ ਪੂਰੀ ਦੁਨੀਆ ਦੇ ਵਿੱਚ ਜਿਹੜਾ ਵੀ ਨਰਸਾਂ ਦਾ ਰੋਲ ਹੁੰਦਾ ਹਮੇਸ਼ਾ ਦੇ ਲਈ ਬਦਲ ਜਾਂਦਾ। ਤੇ ਇਸ ਤੋਂ ਬਾਅਦ ਸਿਵਾਸਤੋਪੋਲ ਦੀ ਘੇਰਾਬੰਦੀ ਹੁੰਦੀ ਆ ਤੇ ਇਸ ਤੋਂ ਬਾਅਦ ਹੁੰਦੀ ਆ ਸਿਵਾਸਤੋਪੋਲ ਦੀ ਬਹੁਤ ਹੀ ਜ਼ਿਆਦਾ ਮਸ਼ਹੂਰ ਘੇਰਾਬੰਦੀ। ਇੰਨਾ ਕੁਝ ਨਿਕਲਦਾ ਵਾ, ਇੰਨੇ ਸਾਰੇ ਲੈਜੈਂਡ ਨਿਕਲਦੇ ਆ ਇਸ ਕਰੀਮੀਆ ਦੀ ਲੜਾਈ ਤੋਂ, ਜਿਹੜੀ ਅਗਲੇ ਤਿੰਨ ਸਾਲਾਂ ਤੱਕ ਚੱਲਦੀ ਆ ਤੇ ਜਿਹਦਾ ਅੰਤ ਹੁੰਦਾ ਵਾ ਰਸ਼ੀਆ ਦੀ ਬਹੁਤ ਬੁਰੀ ਤਰ੍ਹਾਂ ਦੀ ਹਾਰ ਦੇ ਨਾਲ। ਕਰੀਮੀਅਨ ਲੜਾਈ ਤੋਂ ਬਾਅਦ ਫਰਵਰੀ ਅਠਾਰਾਂ ਸੌ ਛਪੰਜਾ ਦੇ ਵਿੱਚ ਰਸ਼ੀਆ ਦੀ ਬੁਰੀ ਤਰ੍ਹਾਂ ਦੇ ਨਾਲ ਹਾਰ ਤੋਂ ਬਾਅਦ ਰਸ਼ੀਆ ਦਾ ਜਿਹੜਾ ਕੰਟਰੋਲ ਹੁੰਦਾ ਜਾਂ ਕਹਿ ਲਓ ਪ੍ਰਭਾਵ ਹੁੰਦਾ ਕੀਵ ਦੇ ਤੇ ਯੂਕਰੇਨ ਦੇ ਆਸੇ-ਪਾਸੇ ਦੇ ਏਰੀਏ ਤੋਂ, ਉਹ ਬਹੁਤ ਹੱਦ ਤੱਕ ਖਤਮ ਹੋ ਜਾਂਦਾ। ਹੁਣ ਆਉਂਦਾ ਸਾਲ ਉੱਨੀ ਸੌ ਸਤਾਰਾਂ। ਸਾਲ ਉੱਨੀ ਸੌ ਸਤਾਰਾਂ ਦੇ ਵਿੱਚ ਰਸ਼ੀਅਨ ਰੈਵੋਲੂਸ਼ਨ ਹੁੰਦਾ। ਇਸ ਤੋਂ ਬਾਅਦ ਸਿਰਫ ਥੋੜ੍ਹੀ ਦੇਰ ਦੇ ਲਈ ਯੂਕਰੇਨ ਜਿਹੜਾ ਹੈਗਾ ਇੱਕ ਆਜ਼ਾਦ ਮੁਲਕ ਦੇ ਤੌਰ ਦੇ ਉੱਪਰ ਆਉਂਦਾ, ਪਰ ਇਸ ਤੋਂ ਫੌਰਨ ਬਾਅਦ ਸੰਧੀ ਹੋ ਜਾਂਦੀ ਆ ਜਿਹਦੇ ਉੱਪਰ ਦਸਤਖਤ ਕਰਦਾ ਵਾ ਖੁਦ ਯੂਕਰੇਨ ਤੇ ਯੂ ਐਸ ਐਸ ਆਰ ਹੋਂਦ ਦੇ ਵਿੱਚ ਆ ਜਾਂਦਾ। ਰਸ਼ੀਆ ਦਾ ਹਮੇਸ਼ਾ ਯੂਕਰੇਨ ਨੂੰ ਆਪਣੇ ਨਾਲ ਰੱਖਣ ਦਾ ਕਾਰਨ ਸਿਰਫ ਉਹਨਾਂ ਦਾ ਇਕੱਠਾ ਇਤਿਹਾਸ ਹੀ ਨਹੀਂ ਹੈਗਾ, ਇਕੱਠੀ ਸੱਭਿਅਤਾ ਨਹੀਂ ਹੈਗੀ, ਇਹਦੇ ਪਿੱਛੇ ਇੱਕ ਹੋਰ ਬਹੁਤ ਹੀ ਜ਼ਿਆਦਾ ਵੱਡਾ ਕਾਰਨ ਆ ਤੇ ਉਹ ਕਾਰਨ ਹੈਗਾ ਯੂਕਰੇਨ ਦੀ ਅਥਾਹ ਉਪਜਾਊ ਧਰਤੀ, ਉੱਥੋਂ ਦੀ ਉਪਜਾਊ ਮਿੱਟੀ। ਯੂਕਰੇਨ ਪੂਰੀ ਦੁਨੀਆ ਦੇ ਵਿੱਚ ਸੂਰਜਮੁਖੀ ਦੇ ਤੇਲ ਦਾ ਸਭ ਤੋਂ ਜ਼ਿਆਦਾ ਵੱਡਾ ਐਕਸਪੋਰਟਰ ਆ। ਮੱਕੀ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਉਹ ਚੌਥੇ ਨੰਬਰ ਤੇ ਆ ਤੇ ਯੂਕਰੇਨ ਦੀ ਕਣਕ ਨੂੰ ਬੰਗਲਾਦੇਸ਼ ਤੇ ਇੰਡੋਨੇਸ਼ੀਆ ਤੋਂ ਲੈ ਕੇ ਮੋਰੋਕੋ ਤੱਕ ਭੇਜਿਆ ਜਾਂਦਾ। ਲੈਨਿਨ ਦੀ ਬਹੁਤੀ ਛੇਤੀ ਹੋਈ ਮੌਤ ਤੋਂ ਬਾਅਦ ਸੋਵੀਅਤ ਯੂਨੀਅਨ ਦਾ ਪੂਰਾ ਕੰਟਰੋਲ ਆ ਜਾਂਦਾ ਸਟਾਲਿਨ ਦੇ ਕੋਲੇ ਤੇ ਇਸ ਤੋਂ ਬਾਅਦ ਹੁੰਦੀ ਆ ਇੱਕ ਇਸ ਤਰ੍ਹਾਂ ਦੀ ਘਟਨਾ ਜਿਹਦੇ ਉੱਪਰ ਇਤਿਹਾਸਕਾਰ ਅੱਜ ਤੱਕ ਵੀ ਇੱਕ ਦੂਸਰੇ ਦੇ ਨਾਲ ਸਹਿਮਤ ਨਹੀਂ ਹੈਗੇ ਤੇ ਜਿਸ ਘਟਨਾ ਦਾ ਨਾਮ ਰੱਖਿਆ ਗਿਆ ਹੋਲੋਦੋਮੋਰ। ਸਟਾਲਿਨ ਦੇ ਕਹਿਣ ਦੇ ਉੱਪਰ, ਸਟਾਲਿਨ ਦੇ ਹੁਕਮਾਂ ਤੇ ਯੂਕਰੇਨ ਜਿਹੜਾ ਕਿ ਇੰਨਾ ਕੁ ਜ਼ਿਆਦਾ ਅਨਾਜ ਪੈਦਾ ਕਰਦਾ ਸੀ, ਉੱਥੋਂ ਸਾਰਾ ਦਾ ਸਾਰਾ ਅਨਾਜ ਇਕੱਠਾ ਕੀਤਾ ਜਾਂਦਾ, ਜਾਂ ਤਾਂ ਉਹਨੂੰ ਰਸ਼ੀਆ ਦੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਭੇਜਿਆ ਜਾਂਦਾ ਜਾਂ ਫਿਰ ਯੂਰਪ ਦੇ ਅਲੱਗ-ਅਲੱਗ ਸ਼ਹਿਰਾਂ, ਦੇਸ਼ਾਂ ਦੇ ਵਿੱਚ ਉਹਨੂੰ ਵੇਚ ਦਿੱਤਾ ਜਾਂਦਾ। ਹੁਣ ਇਹਦੇ ਨਾਲ ਹੁੰਦਾ ਕੀ ਆ, ਉਹ ਵਾਲਾ ਦੇਸ਼ ਜਿਹੜਾ ਖੁਦ ਇੰਨਾ ਜ਼ਿਆਦਾ ਅਨਾਜ ਪੈਦਾ ਕਰ ਸਕਦਾ, ਉਹਦੇ ਆਪਣੇ ਚਾਲੀ ਲੱਖ ਤੋਂ ਜ਼ਿਆਦਾ ਲੋਕ ਭੁੱਖਮਰੀ ਦਾ ਸ਼ਿਕਾਰ ਹੋ ਕੇ ਮਰ ਜਾਂਦੇ ਆ। ਇਤਿਹਾਸਕਾਰ ਅੱਜ ਤੱਕ ਵੀ ਸਟਾਲਿਨ ਦੇ ਇਸ ਫੈਸਲੇ ਦੇ ਪਿੱਛੇ ਸਹਿਮਤ ਨਹੀਂ ਹੈਗੇ, ਇੱਕਮਤ ਨਹੀਂ ਹੈਗੇ ਕਿ ਸਟਾਲਿਨ ਦਾ ਇਹ ਫੈਸਲਾ ਜਾਣਬੁੱਝ ਕੇ ਲਿਆ ਗਿਆ ਜਾਂ ਫਿਰ ਉਹਦੇ ਪਿੱਛੇ ਕੋਈ ਹੋਰ ਕਾਰਨ ਸੀ। ਅੱਧੇ ਇਤਿਹਾਸਕਾਰ ਇਹ ਮੰਨਦੇ ਆ ਕਿ ਸਟਾਲਿਨ ਨੇ ਜਾਣਬੁੱਝ ਕੇ ਯੂਕਰੇਨ ਦੇ ਇੰਨੇ ਲੋਕਾਂ ਨੂੰ ਭੁੱਖੇ ਮਰਨ ਦੇ ਲਈ ਛੱਡਤਾ, ਕਿਉਂਕਿ ਉਹ ਚਾਹੁੰਦਾ ਸੀ ਕਿ ਯੂਕਰੇਨ ਕਮਜ਼ੋਰ ਹੋਇਆ ਰਵੇ ਤੇ ਕਦੇ ਵੀ ਦੁਬਾਰਾ ਆਪਣੀ ਆਜ਼ਾਦੀ ਦੀ ਮੰਗ ਨਾ ਕਰੇ। ਪਰ ਦੂਸਰੇ ਪਾਸੇ ਬਹੁਤ ਸਾਰੇ ਇਤਿਹਾਸਕਾਰ ਨੇ ਜਿਹੜੇ ਇਹ ਕਹਿੰਦੇ ਆ ਕਿ ਉਸ ਟਾਈਮ ਦੇ ਉੱਪਰ ਸਟਾਲਿਨ ਦਾ ਤੇ ਸੋਵੀਅਤ ਯੂਨੀਅਨ ਦਾ ਪੂਰਾ ਦਾ ਪੂਰਾ ਜਿਹੜਾ ਧਿਆਨ ਸੀਗਾ ਉਹ ਕਲੈਕਟਿਵ ਫਾਰਮਿੰਗ ਵੱਲ ਸੀ ਤੇ ਨਾਲ ਦੀ ਨਾਲ ਹੀ ਸੋਵੀਅਤ ਯੂਨੀਅਨ ਨੂੰ ਖੇਤੀਬਾੜੀ ਤੋਂ ਹਟਾ ਕੇ ਪੂਰੀ ਤਰ੍ਹਾਂ ਦੇ ਨਾਲ ਇੰਡਸਟਰੀਅਲਾਈਜ਼ ਕਰਨ ਦੇ ਵਿੱਚ ਸੀ। ਸਟਾਲਿਨ ਦੇ ਦਿਲ ਦੇ ਵਿੱਚ ਚਾਹੇ ਕੋਈ ਵੀ ਚੀਜ਼ ਹੋਵੇ, ਪਰ ਅਖੀਰ ਦੇ ਵਿੱਚ ਆਊਟਪੁੱਟ ਇਹ ਨਿਕਲਦੀ ਆ ਕਿ ਯੂਕਰੇਨ ਦੇ ਚਾਲੀ ਲੱਖ ਤੋਂ ਜ਼ਿਆਦਾ ਲੋਕ ਮਾਰੇ ਜਾਂਦੇ ਆ। ਵਿਚਕਾਰ ਹੋਰ ਬਹੁਤ ਸਾਰੀਆਂ ਘਟਨਾਵਾਂ ਹੁੰਦੀਆਂ ਨੇ ਜਿਨ੍ਹਾਂ ਦਾ ਜ਼ਿਕਰ ਆਪਾਂ ਇੱਥੇ ਨਹੀਂ ਕਰਾਂਗੇ, ਵੀਡੀਓ ਬਹੁਤ ਹੀ ਜ਼ਿਆਦਾ ਲੰਬਾ ਹੋ ਜਾਣਾ ਤੇ ਨਾਲ ਦੀ ਨਾਲ ਹੀ ਬੋਰਿੰਗ ਹੋ ਜਾਣਾ। ਹੁਣ ਆਉਂਦਾ ਦਿਨ ਛੱਬੀ ਅਪ੍ਰੈਲ ਉੱਨੀ ਸੌ ਛਿਆਸੀ ਦਾ, ਜਿਸ ਦਿਨ ਚੇਰਨੋਬਲ ਦੇ ਵਿੱਚ ਇੱਕ ਬਹੁਤ ਹੀ ਵੱਡਾ ਨਿਊਕਲੀਅਰ ਪਲਾਂਟ ਦੇ ਵਿੱਚ ਉਹ ਵਾਲਾ ਹਾਦਸਾ ਹੁੰਦਾ ਜਿਹਦੇ ਬਾਰੇ ਚ ਦੁਨੀਆ ਅੱਜ ਤੱਕ ਵੀ ਜਾਣਦੀ ਆ, ਗੱਲਾਂ ਕਰਦੀ ਆ। ਇਹ ਨਿਊਕਲੀਅਰ ਰਿਐਕਟਰ ਦਾ ਹਾਦਸਾ ਇੰਨਾ ਕੁ ਜ਼ਿਆਦਾ ਭਿਆਨਕ ਹੁੰਦਾ ਕਿ ਪੰਜ ਸੌ ਸਕੁਏਅਰ ਕਿਲੋਮੀਟਰ ਤੱਕ ਦੇ ਏਰੀਏ ਨੂੰ ਆਪਣੇ ਪ੍ਰਭਾਵ ਦੇ ਵਿੱਚ ਲੈ ਲੈਂਦਾ। ਸੋਵੀਅਤ ਯੂਨੀਅਨ ਆਲਰੇਡੀ ਬਹੁਤ ਹੀ ਜ਼ਿਆਦਾ ਕਮਜ਼ੋਰ ਹੋ ਚੁੱਕਿਆ ਸੀ ਤੇ ਸੋਵੀਅਤ ਯੂਨੀਅਨ ਦੇ ਉਸ ਟਾਈਮ ਦੇ ਸੈਕਟਰੀ ਜਨਰਲ ਮਿਖਾਇਲ ਗੁਰਬਾਚੋਵ ਨੇ ਇਸ ਤੋਂ ਥੋੜੀ ਦੇਰ ਤੋਂ ਬਾਅਦ ਹੀ ਸੋਵੀਅਤ ਯੂਨੀਅਨ ਨੂੰ ਭੰਗ ਕੀਤਾ ਤੇ ਨਾਲ ਦੀ ਨਾਲ ਹੀ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਕਿਹਾ ਕਿ ਸੋਵੀਅਤ ਯੂਨੀਅਨ ਦੇ ਅੰਤ ਦੇ ਲਈ ਇਹ ਜਿਹੜੀ ਘਟਨਾ ਸੀ ਚਰਨੋਬਲ ਦੀ, ਉਹ ਤਬੂਤ ਦੇ ਵਿੱਚ ਇੱਕ ਆਖਰੀ ਕਿੱਲ ਸਾਬਿਤ ਹੋਈ ਆ। ਛਿਆਸੀ ਦੇ ਵਿੱਚ ਇਹ ਹਾਦਸਾ ਹੁੰਦਾ, ਉੱਨੀ ਸੌ ਇਕਾਨਵੇਂ ਦੇ ਵਿੱਚ ਸੋਵੀਅਤ ਯੂਨੀਅਨ ਟੁੱਟ ਜਾਂਦਾ। ਹੁਣ ਇਸ ਤੋਂ ਬਾਅਦ ਯੂਕਰੇਨ ਦੇ ਸਾਹਮਣੇ, ਯੂਕਰੇਨ ਦੇ ਲੋਕਾਂ ਦੇ ਸਾਹਮਣੇ ਇੱਕ ਕੁਐਸਚਨ ਸੀਗਾ ਕਿ ਹੁਣ ਆਪਾਂ ਕਰਨਾ ਕੀ ਆ, ਕੀ ਆਪਾਂ ਹਾਲੇ ਵੀ ਰਸ਼ੀਆ ਦੇ ਨਾਲ ਜੁੜੇ ਰਹਿਣਾ ਵਾ ਜਾਂ ਫਿਰ ਆਪਣਾ ਅਲੱਗ ਦੇਸ਼ ਬਣਾਉਣਾ। ਤਾਂ ਯੂਕਰੇਨ ਦੇ ਵਿੱਚ ਵੋਟਾਂ ਪੈਂਦੀਆਂ ਨੇ। ਵੋਟਾਂ ਪਾਉਣ ਵਾਲਿਆਂ ਦੇ ਵਿੱਚੋਂ ਬਾਨਵੇਂ ਪੁਆਇੰਟ ਤਿੰਨ ਪਰਸੈਂਟ ਲੋਕ ਆਪਣਾ ਅਲੱਗ ਆਜ਼ਾਦ ਦੇਸ਼ ਬਣਾਉਣ ਦੇ ਵਿੱਚ ਹਾਮੀ ਭਰਦੇ ਆ ਤੇ ਯੂਕਰੇਨ ਇੱਕ ਅਲੱਗ ਆਜ਼ਾਦ ਮੁਲਕ ਬਣ ਜਾਂਦਾ ਤੇ ਨਾਲ ਦੀ ਨਾਲ ਹੀ ਪੂਰੀ ਦੁਨੀਆ ਦੇ ਵਿੱਚ ਤੀਸਰਾ ਸਭ ਤੋਂ ਵੱਡਾ ਦੇਸ਼ ਬਣਦਾ ਜਿਹਦੇ ਕੋਲੇ ਇੰਨੀ ਮਾਤਰਾ ਦੇ ਵਿੱਚ ਨਿਊਕਲੀਅਰ ਵੈਪਨ ਹੁੰਦੇ ਆ। ਇੱਥੇ ਯੂਕਰੇਨ ਨੂੰ ਸਿੱਧਾ ਸਿੱਧਾ ਫਾਇਦਾ ਮਿਲਿਆ ਵਾ ਸੋਵੀਅਤ ਯੂਨੀਅਨ ਦੇ ਨਿਊਕਲੀਅਰ ਵੈਪਨ ਦੇ ਖਜ਼ਾਨੇ ਦਾ। ਪਰ ਸਾਲ ਉੱਨੀ ਸੌ ਚੁਰਾਨਵੇਂ ਦੇ ਵਿੱਚ ਰਸ਼ੀਆ ਦੀ ਇੱਕ ਸੰਧੀ ਹੁੰਦੀ ਆ ਯੂਕਰੇਨ ਦੇ ਨਾਲ ਤੇ ਰਸ਼ੀਆ ਵਾਲਿਆਂ ਦਾ ਕਹਿਣਾ ਵਾ ਕਿ ਅਸੀਂ ਤੁਹਾਨੂੰ ਇੱਕ ਆਜ਼ਾਦ ਮੁਲਕ ਮੰਨ ਲਾਂਗੇ ਜੇ ਤੁਸੀਂ ਸਾਨੂੰ ਸਾਡੇ ਜਿਹੜੇ ਨਿਊਕਲੀਅਰ ਹਥਿਆਰ ਨੇ ਉਹ ਵਾਪਸ ਕਰ ਦਿਓ। ਤਾਂ ਯੂਕਰੇਨ ਇਸ ਸੰਧੀ ਦੇ ਉੱਪਰ ਮੰਨ ਜਾਂਦਾ ਵਾ ਤੇ ਰਸ਼ੀਆ ਦੇ ਇਹ ਸਾਰੇ ਦੇ ਸਾਰੇ ਨਿਊਕਲੀਅਰ ਹਥਿਆਰ ਉਹਨਾਂ ਨੂੰ ਵਾਪਸ ਕਰ ਦਿੰਦਾ। ਹੋ ਸਕਦਾ ਤੁਹਾਡੇ ਵਿੱਚੋਂ ਕੁਝ ਦੋਸਤ ਇਹਨੂੰ ਬਿਲਕੁਲ ਬੇਵਕੂਫਾਨਾ ਡਿਸੀਜਨ ਸਮਝਣ, ਪਰ ਇੱਥੇ ਯੂਕਰੇਨ ਦਾ ਰਸ਼ੀਆ ਨੂੰ ਉਹਨਾਂ ਦੇ ਨਿਊਕਲੀਅਰ ਵੈਪਨ ਵਾਪਸ ਦੇਣ ਦਾ ਇੱਕ ਕਾਰਨ ਹੋਰ ਵੀ ਸੀ।
ਯੂਕਰੇਨ ਦੇ ਕੋਲੇ ਇਹ ਸਾਰੇ ਦੇ ਸਾਰੇ ਨਿਊਕਲੀਅਰ ਹਥਿਆਰ ਤਾਂ ਆ ਗਏ, ਪਰ ਉਹਨਾਂ ਦੇ ਕੋਲੇ ਇਹਨਾਂ ਨੂੰ ਚਲਾਉਣ ਦੀ ਜਿਹੜੀ ਮਸ਼ੀਨਰੀ ਤੇ ਟੈਕਨੀਕ ਆ, ਨਾਲ ਦੀ ਨਾਲ ਹੀ ਸਪੈਸ਼ਲੀ ਸੌਫਟਵੇਅਰ ਨੇ, ਉਹ ਉਹਨਾਂ ਦੇ ਕੋਲੇ ਹੈ ਹੀ ਨਹੀਂ ਸੀ। ਤਾਂ ਇੱਕ ਤਰ੍ਹਾਂ ਦੇ ਨਾਲ ਉਹਨਾਂ ਦੇ ਲਈ ਇਹ ਜਿਹੜੇ ਵੀ ਨਿਊਕਲੀਅਰ ਹਥਿਆਰ ਸੀਗੇ, ਇਹ ਬਸ ਦਿਖਾਵੇ ਦੇ ਹਥਿਆਰ ਸੀ। ਹੁਣ ਆਉਂਦਾ ਦਿਨ ਤੇਰਾਂ ਜਨਵਰੀ ਦੋ ਹਜ਼ਾਰ ਦਸ ਦਾ। ਇਹ ਉਹ ਦਿਨ ਸੀ ਜਿਸ ਦਿਨ ਯੂਕਰੇਨ ਦੇ ਲੋਕਾਂ ਨੇ ਇੱਕ ਇਸ਼ਾਰਾ ਕਰਤਾ ਰਸ਼ੀਆ ਨੂੰ, ਮਾਸਕੋ ਨੂੰ, ਕਿ ਅਸੀਂ ਤੁਹਾਡੇ ਤੋਂ ਪੂਰੀ ਤਰ੍ਹਾਂ ਦੇ ਨਾਲ ਅਲੱਗ ਹਾਂ। ਅਸਲ ਦੇ ਵਿੱਚ ਇਸ ਦਿਨ ਹੁੰਦਾ ਕੀ ਆ, ਯੂਕਰੇਨ ਦੀ ਇੱਕ ਕੋਰਟ ਦੇ ਵਿੱਚ ਸਟਾਲਿਨ ਨੂੰ, ਜਿਹਨੂੰ ਕਿ ਮਰੇ ਹੋਏ ਬਹੁਤ ਸਾਲ ਹੋ ਚੁੱਕੇ ਸੀ, ਗੈਨੋਵਿਚ ਨੂੰ ਤੇ ਨਾਲ ਦੀ ਨਾਲ ਹੀ ਮੋਲੋਤੋਵ ਨੂੰ ਲੱਖਾਂ ਯੂਕਰੇਨੀ ਲੋਕਾਂ ਨੂੰ ਮਾਰਨ ਦਾ ਦੋਸ਼ੀ ਕਰਾਰ ਦਿੱਤਾ ਜਾਂਦਾ। ਹੁਣ ਕਿਉਂਕਿ ਇਹ ਤਿੰਨੇ ਜਾਣੇ ਉਦੋਂ ਤੱਕ ਮਰ ਚੁੱਕੇ ਸੀ, ਤਾਂ ਅਦਾਲਤ ਨੇ ਇਸ ਚੀਜ਼ ਨੂੰ ਕਿਉਂ ਕਿਹਾ, ਇਹਨਾਂ ਤਿੰਨਾਂ ਜਾਣਿਆਂ ਨੂੰ, ਸਪੈਸ਼ਲੀ ਜੋਸੇਫ ਸਟਾਲਿਨ ਨੂੰ ਦੋਸ਼ੀ ਕਿਉਂ ਮੰਨਿਆ? ਯੂਕਰੇਨ ਅਸਲ ਦੇ ਵਿੱਚ ਸਿਰਫ ਇੱਕ ਇਸ਼ਾਰਾ ਕਰਨਾ ਚਾਹੁੰਦਾ ਸੀਗਾ ਰਸ਼ੀਆ ਦੇ ਲਈ ਕਿ ਉਹ ਹੁਣ ਇੱਕ ਅਲੱਗ ਦੇਸ਼ ਬਣ ਚੁੱਕਿਆ ਤੇ ਉਹ ਰਸ਼ੀਆ ਦੇ ਲੰਘ ਚੁੱਕੇ ਲੀਡਰਾਂ ਦੇ ਬਾਰੇ ਦੇ ਵਿੱਚ ਕੀ ਸੋਚਦੇ ਨੇ। ਹੁਣ ਇਸ ਤੋਂ ਬਾਅਦ ਘਟਨਾਵਾਂ ਰਸ਼ੀਆ ਤੇ ਯੂਕਰੇਨ ਦੇ ਆਪਸ ਦੇ ਰਿਲੇਸ਼ਨਾਂ ਦੇ ਸੰਦਰਭ ਦੇ ਵਿੱਚ ਬਹੁਤ ਹੀ ਤੇਜ਼ੀ ਦੇ ਨਾਲ ਵਾਪਰਦੀਆਂ। ਹੁਣ ਆਉਂਦਾ ਵਾ ਸਾਲ ਦੋ ਹਜ਼ਾਰ ਚੌਦਾਂ ਦਾ। ਉਸ ਟਾਈਮ ਤੇ ਯੂਕਰੇਨ ਦੇ ਰਾਸ਼ਟਰਪਤੀ ਹੁੰਦੇ ਆ ਯਾਨੂਕੋਵਿਚ। ਯਾਨੂਕੋਵਿਚ ਯੂਰਪੀਅਨ ਯੂਨੀਅਨ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਸੰਧੀ ਕਰਨ ਤੋਂ ਮਨਾ ਕਰ ਦਿੰਦੇ ਆ। ਇਹਦਾ ਕਲੀਅਰ ਇਸ਼ਾਰਾ ਵਾ ਕਿ ਯਾਨੂਕੋਵ ਦੀ ਜਿਹੜੀ ਹਮਦਰਦੀ ਹੈਗੀ ਆ, ਉਹ ਰੂਸ ਦੇ ਨਾਲ ਆ। ਤਾਂ ਇਸੇ ਚੀਜ਼ ਦੇ ਖਿਲਾਫ ਦੇ ਵਿੱਚ ਪੂਰੇ ਯੂਕਰੇਨ ਦੇ ਵਿੱਚ ਬਹੁਤ ਵੱਡੇ ਵੱਡੇ ਪ੍ਰੋਟੈਸਟ ਹੋਣੇ ਸ਼ੁਰੂ ਹੁੰਦੇ ਆ ਤੇ ਇਹਨਾਂ ਪ੍ਰੋਟੈਸਟ ਨੂੰ ਅੱਜ ਵੀ ਰੈਵੋਲਿਊਸ਼ਨ ਆਫ ਡਿਗਨਿਟੀ ਦੇ ਨਾਮ ਦੇ ਨਾਲ ਜਾਣਿਆ ਜਾਂਦਾ, ਮਤਲਬ ਕਿ ਆਤਮ ਸਨਮਾਨ ਦਾ ਇੱਕ ਇਨਕਲਾਬ। ਇਸ ਪੂਰੇ ਦੇ ਪੂਰੇ ਘਟਨਾਕ੍ਰਮ ਦੇ ਵਿੱਚ ਇੱਕ ਸੌ ਤੀਹ ਲੋਕਾਂ ਦੀ ਮੌਤ ਹੁੰਦੀ ਆ, ਜਿਨ੍ਹਾਂ ਦੇ ਵਿੱਚੋਂ ਅਠਾਰਾਂ ਪੁਲਿਸ ਅਫਸਰ ਹੁੰਦੇ ਆ। ਜਦੋਂ ਇੱਕ ਪਾਸੇ ਯੂਕਰੇਨ ਦੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਰਸ਼ੀਆ ਦੇ ਐਂਟੀ ਇਹ ਸਾਰੇ ਦੇ ਸਾਰੇ ਪ੍ਰੋਟੈਸਟ ਚੱਲ ਰਹੇ ਸੀ ਯੂਰਪੀਅਨ ਯੂਨੀਅਨ ਦੇ ਹੱਕ ਦੇ ਵਿੱਚ, ਉਸੇ ਟਾਈਮ ਦੇ ਉੱਪਰ ਯੂਕਰੇਨ ਦੇ ਇੱਕ ਹੋਰ ਏਰੀਏ ਦੋਨਬਾਸ ਦੇ ਵਿੱਚ ਇੱਕ ਹੋਰ ਤਰ੍ਹਾਂ ਦਾ ਪ੍ਰੋਟੈਸਟ ਹੋਣਾ ਸ਼ੁਰੂ ਹੋ ਜਾਂਦਾ, ਬਿਲਕੁਲ ਹੀ ਪਹਿਲੇ ਪ੍ਰੋਟੈਸਟ ਦੇ ਬਿਲਕੁਲ ਉਲਟ। ਅੱਜ ਤੱਕ ਵੀ ਇਤਿਹਾਸਕਾਰ ਤੇ ਰਾਜਨੀਤਿਕ ਐਕਸਪਰਟ ਇਹ ਮੰਨਦੇ ਆ ਕਿ ਇਸ ਦੋਨਬਾਸ ਵਾਲੇ ਪ੍ਰੋਟੈਸਟ ਨੂੰ ਰਸ਼ੀਆ ਨੇ ਖੁਦ ਪ੍ਰਮੋਟ ਕੀਤਾ, ਉਹਨਾਂ ਨੂੰ ਇਹ ਸਾਰੀ ਚੀਜ਼ ਦੇ ਵਿੱਚ ਮਾਲੀ ਸਹਾਇਤਾ ਦਿੱਤੀ। ਇਹ ਵਾਲੇ ਪ੍ਰੋਟੈਸਟ ਵਾਲੇ ਜਿਹੜੇ ਲੋਕ ਸੀਗੇ, ਉਹ ਰਸ਼ੀਆ ਦੇ ਨਾਲ ਹਮਦਰਦੀ ਰੱਖਣ ਵਾਲੇ ਲੋਕ ਸੀ। ਤਾਂ ਇੱਕੋ ਦੇਸ਼ ਦੇ ਵਿੱਚ ਇੱਕ ਟਾਈਮ ਦੇ ਉੱਪਰ ਦੋ ਬਹੁਤ ਹੀ ਜ਼ਿਆਦਾ ਵੱਡੇ ਪ੍ਰੋਟੈਸਟ ਹੋ ਰਹੇ ਸੀ ਤੇ ਦੋਨੇ ਹੀ ਇੱਕ ਦੂਸਰੇ ਦੇ ਖਿਲਾਫ। ਤੇ ਦੋਨਬਾਸ ਦੇ ਵਿੱਚ ਹੋਣ ਵਾਲੇ ਪ੍ਰੋਟੈਸਟ ਨੂੰ ਬਹਾਨਾ ਬਣਾ ਕੇ ਰਸ਼ੀਆ ਸਾਲ ਦੋ ਹਜ਼ਾਰ ਚੌਦਾਂ ਦੇ ਵਿੱਚ ਹੀ ਕਰੀਮੀਆ ਨੂੰ ਯੂਕਰੇਨ ਤੋਂ ਹਥਿਆ ਲੈਂਦਾ ਤੇ ਕਰੀਮੀਆ ਅੱਜ ਤੱਕ ਵੀ ਉਸ ਤੋਂ ਬਾਅਦ ਰਸ਼ੀਆ ਦੇ ਕੰਟਰੋਲ ਦੇ ਵਿੱਚ ਆ। ਕਰੀਮੀਆ ਦੀ ਰਸ਼ੀਆ ਦੇ ਲਈ ਜਿਹੜੀ ਇੰਪੋਰਟੈਂਸ ਆ, ਉਹ ਬਹੁਤ ਹੀ ਜ਼ਿਆਦਾ ਆ। ਇੱਕ ਤਾਂ ਉਹਦੀ ਬਲੈਕ ਸੀ ਦੇ ਉੱਪਰ ਬਹੁਤ ਹੀ ਜ਼ਿਆਦਾ ਜੀਓਗ੍ਰਾਫੀਕਲ ਪੋਜੀਸ਼ਨ ਤੇ ਦੂਸਰਾ ਸੋਵੀਅਤ ਯੂਨੀਅਨ ਦੇ ਟਾਈਮ ਕਰੀਮੀਆ ਰਸ਼ੀਅਨ ਲੋਕਾਂ ਦੇ ਲਈ, ਸਪੈਸ਼ਲੀ ਸੋਵੀਅਤ ਯੂਨੀਅਨ ਦੇ ਅਮੀਰ ਲੋਕਾਂ ਦੇ ਲਈ ਇੱਕ ਬਹੁਤ ਹੀ ਜ਼ਿਆਦਾ ਵੱਡਾ ਟੂਰਿਸਟ ਸਪੌਟ ਰਿਹਾ ਵਾ।
ਹੁਣ ਜਦੋਂ ਰਸ਼ੀਆ ਕਰੀਮੀਆ ਨੂੰ ਹਥਿਆ ਲੈਂਦਾ, ਰਸ਼ੀਆ ਦੇ ਇਸ ਐਕਟ ਦੇ ਕਾਊਂਟਰ ਦੇ ਵਿੱਚ ਯੂਕਰੇਨ ਹੁਣ ਪੂਰੀ ਤਰ੍ਹਾਂ ਦੇ ਨਾਲ ਯੂਰਪੀਅਨ ਯੂਨੀਅਨ ਤੇ ਅਮਰੀਕਾ ਦੇ ਪਾੜੇ ਦੇ ਵਿੱਚ ਚਲੇ ਜਾਂਦਾ ਤੇ ਨਾਲ ਦੀ ਨਾਲ ਹੀ ਪਾੜੇ ਦੇ ਵਿੱਚ ਚਲੇ ਜਾਂਦਾ ਉਹ ਨਾਟੋ ਦੇ। ਤੇ ਉਸ ਤੋਂ ਅੱਗੇ ਦੀ ਕਹਾਣੀ ਤੁਹਾਨੂੰ ਸਾਰਿਆਂ ਨੂੰ ਪਤਾ ਵਾ, ਕਿਉਂਕਿ ਹੁਣ ਨਾਟੋ ਦਾ ਨਾਮ ਮੈਂ ਬੋਲ ਚੁੱਕਿਆ ਤੇ ਜੋ ਅੱਜ ਕੱਲ੍ਹ ਹੁਣ ਚੱਲ ਰਿਹਾ ਵਾ ਰਸ਼ੀਆ ਤੇ ਯੂਕਰੇਨ ਦੇ ਵਿਚਕਾਰ, ਉਹਨਾਂ ਦੇ ਦਰਮਿਆਨ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਤਾਂ ਇੱਕ ਅਜੀਬ ਵਰਤਾਰਾ ਵਾ ਕਿ ਜਿਹੜੇ ਲੋਕ ਆਪਸ ਦੇ ਵਿੱਚ ਇੱਕ ਟਾਈਮ ਦੇ ਉੱਪਰ ਇਕੱਠੇ ਇੱਕ ਜਗ੍ਹਾ ਤੋਂ ਆਏ ਆ, ਜਿਨ੍ਹਾਂ ਦੀ ਆਪਸ ਦੇ ਵਿੱਚ ਹਜ਼ਾਰਾਂ ਸਾਲਾਂ ਦੀ ਸਾਂਝ ਆ, ਉਹਨਾਂ ਦੀ ਸੱਭਿਅਤਾ ਸਾਂਝੀ ਆ, ਤੇ ਜਿਹੜੇ ਇਕੱਠੇ ਹੀ ਸਵੀਡਨ ਤੋਂ ਇੱਕ ਟਾਈਮ ਦੇ ਉੱਪਰ ਚੱਲ ਕੇ ਇਸ ਏਰੀਏ ਦੇ ਵਿੱਚ ਪਹੁੰਚੇ ਆ ਤੇ ਇੱਕ ਚੰਗੇ ਭਾਈ ਭਾਈ ਦੀ ਤਰ੍ਹਾਂ ਰਹਿ ਸਕਦੇ ਆ, ਪਰ ਕਿਸ ਤਰ੍ਹਾਂ ਦੇ ਨਾਲ ਪਿਛਲੇ ਕੁਝ ਸਾਲਾਂ ਤੋਂ, ਕੁਝ ਦਹਾਕਿਆਂ ਤੋਂ ਇਸ ਪੂਰੇ ਏਰੀਏ ਦੇ ਵਿੱਚ ਖੂਨ ਖਰਾਬਾ ਚੱਲ ਰਿਹਾ ਵਾ ਤੇ ਜਿਹਦੇ ਕਮ ਸੇ ਕਮ ਨੇੜਲੇ ਭਵਿੱਖ ਦੇ ਵਿੱਚ ਤਾਂ ਠੀਕ ਹੋਣ ਦੀ ਕੋਈ ਵੀ ਉਮੀਦ ਨਹੀਂ ਦਿਖ ਰਹੀ। ਤਾਂ ਇਹ ਸੀਗਾ ਮੇਰਾ ਵੀਡੀਓ ਰਸ਼ੀਆ ਤੇ ਯੂਕਰੇਨ ਦੇ ਸੰਦਰਭ ਦੇ ਵਿੱਚ। ਮੈਨੂੰ ਉਮੀਦ ਆ ਕਿ ਇਸ ਵੀਡੀਓ ਤੋਂ ਬਾਅਦ ਤੁਹਾਡੀ ਜਾਣਕਾਰੀ ਦੇ ਵਿੱਚ ਥੋੜਾ ਬਹੁਤ ਵਾਧਾ ਜ਼ਰੂਰ ਹੋਇਆ ਹੋਊਗਾ। ਤੇ ਇਹ ਵੀਡੀਓ ਹੁਣ ਇੱਥੇ ਖਤਮ ਹੁੰਦਾ ਜੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਕਹਾਣੀ ਦੇ ਨਾਲ।